ਕੀ ਹਾਲ ਚਾਲ ਆ ਸਾਰਿਆਂ ਦੇ? ਠੀਕ ਠਾਕ ਆ ਵੀਰੇ? ਮੈਂ ਅੱਜ ਪਹਿਲੀ ਵਾਰੀ ਪਹਿਲੇ vlog ਪਾਉਣ ਲੱਗਿਆ, ਮੈਗੀ ਬਣਾਉਣ ਲੱਗਿਆ ਤੇ ਦੇਖੋ ਕਿਵੇਂ ਬਣਦੀ ਆ ਨਾ। ਤੇ ਅੱਗੇ ਅੱਗੇ ਜੁੜੇ ਰਹੋ ਨਾਲ, ਐਂਡ ਤੱਕ ਵੀਡੀਓ ਲਾਜ਼ਮੀ ਦੇਖਿਆ ਕਰੋ। ਪਹਿਲਾ ਹੀ vlog, ਮੈਂ ਚਲੋ ਖਾਣੇ ਪੀਣੇ ਦਾ ਬਣਾ ਕੇ ਦੇਖ ਲੈਂਦੇ ਆ। ਤੇ ਮਹਾਰਾਜ ਤੰਦਰੁਸਤੀ ਰੱਖੇ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਆ ਸਾਰਿਆਂ ਦੇ? ਕਮੈਂਟ 'ਚ ਦੱਸਿਓ ਸਾਰੇ। ਤੇ ਸਾਰਿਆਂ ਤੋਂ ਪਹਿਲਾਂ ਆਪਾਂ ਪਾਵਾਂਗੇ ਘਿਓ ਇਹ 'ਚ, ਠੀਕ ਆ। ਚੱਕੋ, ਘਿਓ ਪਾ ਕੇ ਇਹਨੂੰ, ਠੀਕ ਆ, ਦੇਖੋ, ਘਿਓ ਪਾ ਕੇ ਇਹਨੂੰ ਸਾਰਿਆਂ ਤੋਂ ਪਹਿਲਾਂ ਆਪਾਂ ਲਾਵਾਂਗੇ ਤੜਕਾ, ਠੀਕ ਆ। ਗੰਢਿਆਂ ਨੂੰ, ਗੰਢੇ ਪਾ ਕੇ ਵਿੱਚ ਤੜਕਾ ਲਾ ਕੇ ਇਹਦਾ, ਹੈ ਨਾ, ਸਮਾਨ ਸਮੂਨ ਵਿੱਚ ਪਾ ਕੇ, ਹੈ ਨਾ, ਸਾਰਾ। ਤੇ ਉਹ ਤੋਂ ਬਾਅਦ ਵਿੱਚ ਆਪਾਂ ਸਾਰਾ ਸਿਸਟਮ ਬਣਾਵਾਂਗੇ। ਅੱਗੇ ਬਣੇ ਰਹੋ ਨਾਲ ਨਾਲ। ਤੇ ਪਹਿਲਾਂ ਗੰਢੇ ਲਾਲ ਕਰ ਲੈਣੇ ਆ, ਠੀਕ ਆ। ਸਮਾਨ ਮੈਨੂੰ ਹੋਰ ਲੱਭਿਆ ਨਹੀਂ, ਮੈਂ ਕਿਹਾ ਚੱਲ ਜਿਹੇ ਜਿਹੇ ਭਾਵੇਂ ਗੰਢੇ ਆ ਨਾਲ ਤੜਕਾ ਹੀ ਲਾ ਲਈਏ ਵਿੱਚ ਪਾ ਕੇ, ਆਲੂ ਗੰਢੇ ਵਿੱਚ ਪਾ ਕੇ ਤੇ ਮੈਗੀ ਬਣਾਉਂਦੇ ਆ। ਤੇ ਅੱਗੇ ਤੋਂ ਇਸ ਤੋਂ ਟਰਾਈ ਕਰਾਂਗੇ, ਪਿਆਰ ਦਿਓ ਵਧੀਆ, ਟਰਾਈ ਕਰਾਂਗੇ ਇਹ ਤੋਂ ਵੀ ਵਧੀਆ ਬਣੇ। ਆਹ ਦੇਖੋ, ਜਿਵੇਂ ਆਹ ਬਣ ਗਿਆ ਹੈ ਨਾ, ਇਹਦੇ ਵਿੱਚ ਆਪਾਂ ਹੁਣ ਸਾਰਾ ਜਿਵੇਂ ਮਸਾਲਾ ਵਿੱਚ ਪਾ ਲਓ ਪਹਿਲਾਂ ਹੀ। ਆਹ ਦੇਖੋ, ਸਹੀ ਹੈ। ਵਿੱਚ ਮੈਗੀ ਮਸਾਲਾ, ਦੂਜਾ ਸਾਰਾ ਮਸਾਲਾ ਪਾ ਕੇ ਵਿੱਚ ਇਹਨੂੰ ਟਕਾ ਕੇ ਭੁੰਨ ਲਓ। ਭੁੰਨ ਕੇ ਤੋਂ ਬਾਅਦ ਵਿੱਚ ਇਹਨੂੰ ਇੱਕ ਸਾਈਡ ਕੱਢ ਲਾਂਗੇ, ਫਿਰ ਪਾਣੀ ਪਾਵਾਂਗੇ ਆਪਾਂ, ਠੀਕ ਹੈ। ਦੇਖੀ ਜਾਓ ਸਾਰੇ ਜਾਣੇ ਐਂਡ ਤੇ ਕਿਵੇਂ ਬਣਦੇ ਨੇ। ਘਿਓ ਥੋੜ੍ਹਾ ਜਿਹਾ ਘੱਟ ਲੱਗਦਾ ਮੈਨੂੰ, ਥੋੜ੍ਹਾ ਜਿਹਾ ਘਿਓ ਹੋਰ ਪਾਵਾਂਗੇ ਇਹ 'ਚ। ਚੱਕੋ, ਭੁੰਨੇ ਸੇ ਤੇ ਵਧੀਆ ਜਾਣਗੇ, ਹੋਰ ਨਹੀਂ ਗੱਲ ਕੋਈ, ਇਹਨਾਂ ਗੱਲਾਂ ਨੂੰ ਥੱਲੇ ਨਹੀਂ ਲੱਗਦੇ। ਜਿਵੇਂ ਹੁਣ ਆਹ ਬਣ ਗਿਆ ਨਾ, ਬਣ ਕੇ ਤੇ ਇਹ ਬਣਾ ਕੇ ਉਸ ਤੋਂ ਬਾਅਦ ਤੁਹਾਨੂੰ ਮੈਂ ਜਦੋਂ ਮੈਗੀ ਸਟਾਰਟ ਕਰੂੰ ਉਦੋਂ ਦਿਖਾਊਂਗਾ। ਵੇਟ ਕਰੋ ਸਾਰੇ। ਬਾਅਦ ਵਿੱਚ ਸੱਟ ਲਏ ਆਲੂ ਆਪਾਂ, ਠੀਕ ਹੈ। ਪਹਿਲਾਂ ਗੰਢੇ ਭੁੰਨੇ ਸੀ ਆਪਾਂ ਹਲਕੇ ਹਲਕੇ। ਗੈਸ ਆਪਾਂ ਕਰਦੇ ਹਾਂ ਸਲੋ ਥੋੜ੍ਹਾ ਜਿਹਾ। ਥੋੜ੍ਹੇ ਥੋੜ੍ਹੇ ਆਲੂ ਭੁੰਨ ਕੇ, ਹੈ ਨਾ। ਮੈਨੂੰ ਨਹੀਂ ਪਤਾ ਵੀ ਹੋਰ ਕੀ ਕੀ ਕੁਛ ਪੈਂਦਾ ਹੁਣ ਦੱਸ ਸਕਦੇ ਮੈਗੀ 'ਚ, ਤੇ ਮੈਂ ਤਾਂ ਪਹਿਲੀ ਵਾਰੀ ਬਣਾਉਣ ਲੱਗਿਆ। ਤੇ ਇਹ ਤੋਂ ਬਾਅਦ ਵਿੱਚ ਪਾਓ ਪਾਣੀ ਇਹਦੇ, ਹੈ ਨਾ, ਲੋੜ ਅਨੁਸਾਰ। ਆਹ ਦੇਖੋ।
ਹੁਣ ਇਹਨਾਂ ਨੂੰ ਆ ਦੇਖੋ, ਇੱਦਾਂ ਬਣ ਗਈ ਹੈ। ਭੁੰਨ ਲਓ, 2 ਮਿੰਟ ਉਬਲ ਲੈਣ ਦਿਓ ਪਾਣੀ ਨੂੰ, ਹੈ ਨਾ। ਪਾਣੀ ਜਦੋਂ ਉਬਲ ਗਿਆ, ਉਸ ਤੋਂ ਬਾਅਦ 'ਚ ਪਾ ਦਿਓ ਮੰਮੀ ਇੱਕ ਹੋਰ। ਆਹ ਦੇਖੋ, ਹਲਕਾ ਹਲਕਾ ਪਾਣੀ ਉਬਲ ਰਿਹਾ ਨਾਲ ਦੀ ਨਾਲ। ਇਹਨੂੰ ਢੱਕ ਦਿੰਦੇ ਹਾਂ ਹੁਣ ਆਪਾਂ 2 ਮਿੰਟ। ਆਹ ਢੱਕਤਾ, ਗੈਸ ਆਪਾਂ ਕਰਤਾ ਤੇਜ਼। ਹੁਣ ਤਾਂ 2-3 ਮਿੰਟ ਤੱਕ ਚੈੱਕ ਕਰਾਂਗੇ ਵੀ ਕਿੱਦਾਂ। ਅਸੀਂ ਆਲੂ ਵਿੱਚ, ਆਲੂ ਪਹਿਲਾਂ ਥੋੜ੍ਹੇ ਜਿਹੇ ਕੱਚੇ ਸੀ, ਠੀਕ ਆ, ਨਰਮ ਹੋ ਗਏ, ਹੁਣ ਵਧੀਆ ਬਣ ਗਏ। ਇਸ ਤੋਂ ਬਾਅਦ ਹੁਣ ਪਾਵਾਂਗੇ ਵਿੱਚ ਆਪਾਂ ਮੈਗੀ। ਤੇ ਮੈਗੀ ਆਪਾਂ ਖੋਲ੍ਹੀ ਪਈ ਆ ਸਾਰੀ, ਦੇਖੋ ਇੱਦਾਂ। ਮੈਗੀ ਮਸਾਲਾ ਵਗੈਰਾ ਆਪਾਂ ਪਹਿਲਾਂ ਹੀ ਪਾਤਾ ਸੀ ਵਿੱਚ। ਤੇ ਆਹ ਇੱਦਾਂ ਹੁਣ ਇਹਦੇ ਵਿੱਚ ਮੈਨੂੰ ਲੱਗਦਾ ਗਲਾਸ, ਡੇਢ ਗਲਾਸ ਦਾ ਪਾਣੀ ਹੋਰ ਪਾਉਣਾ ਪਊਗਾ। ਪਾਣੀ ਹੋਰ ਐਡ ਕਰਦੇ ਹਾਂ ਇਹਦੇ ਵਿੱਚ, ਫਿਰ ਆਪਾਂ ਉੱਤੋਂ ਇਹਨੂੰ ਢੱਕ ਦਾਂਗੇ। ਇੱਕ ਗਲਾਸ ਹੋਰ ਪੈ ਜੇ। ਦੇਖੋ, ਇੱਕ ਗਲਾਸ ਪਾਣੀ ਦਾ ਹੋਰ ਪਊਗਾ ਇਹਦੇ 'ਚ। ਪਹਿਲੀ ਵਾਰੀ ਆ ਵੀਰੇ, ਕੋਈ ਗਲਤੀ ਗੁਸਤਾਖੀ ਹੋਈ ਹੋਈ ਤਾਂ ਮਾਫ ਕਰਿਓ, ਠੀਕ ਹੈ। ਤੇ ਆਹ ਦੇਖੋ, ਹੁਣ ਇਹਨੂੰ ਉੱਤੋਂ ਆਪਾਂ ਦੇਵਾਂਗੇ ਢੱਕ, ਹੈ ਨਾ। ਤੇ ਇਹਨੂੰ ਫਿਰ ਆਪਾਂ ਛੱਡ ਦਾਂਗੇ ਵੀ ਕਿਵੇਂ 5-10 ਮਿੰਟ 'ਚ ਬਣ ਕੇ ਆਪਣੇ ਮੂਹਰੇ ਆ ਜਾਊ, ਤਿਆਰ ਹੋ ਜਾਊ। ਓਕੇ, ਧੰਨਵਾਦ ਜੀ। ਠੀਕ ਹੈ ਜੀ। ਚੱਲੀ ਬਣ, ਹੈ ਨਾ, ਥੋੜ੍ਹਾ ਥੋੜ੍ਹਾ ਪਾਣੀ ਆ ਉੱਤੇ, ਇਹਨੂੰ ਸੁੱਕ ਲੈਣ ਦਿਓ। ਦੇਖੋ ਕਿੰਨਾ ਸੋਹਣਾ ਰੰਗ ਆਇਆ, ਹੈ ਨਾ। ਇਹਦੇ ਵਿੱਚ ਆਪਾਂ ਐਡ ਕੀਤਾ ਸੀਗਾ ਮੈਜਿਕ ਮਸਾਲਾ। ਵੈਸੇ ਜਿਹੜੇ ਉਹ ਮੈਗੀ ਦੇ ਨਾਲ ਮਸਾਲੇ ਆਉਂਦੇ ਆ, ਉਹ ਮੈਂ ਇੱਕ ਹੀ ਪਾਇਆ ਸੀਗਾ। ਉਦੋਂ ਬਿਨਾਂ ਮੈਂ ਮੈਜਿਕ ਮਸਾਲਾ ਪਾਤਾ ਸੀ ਦੋ ਪੈਕਟ। ਤੇ ਉਹਦੇ ਨਾਲ ਦੇਖੋ ਕਿੰਨਾ ਸੋਹਣਾ ਰੰਗ ਆਇਆ। ਵਿੱਚ ਆਲੂ ਐਡ ਕੀਤੇ ਆ ਨਾ, ਵਿੱਚ ਥੋੜ੍ਹੇ ਜਿਹੇ ਕਾਜੂ ਵੀ ਐਡ ਕੀਤੇ ਆ। ਦੇਖਦੇ ਆ ਵੀ ਇਹਦੇ ਮਤਲਬ ਕਿ ਕਾਜੂ ਮੈਗੀ 'ਚ ਕੀ ਟੇਸਟ ਦਿੰਦੇ ਆ ਨਾ। ਆਹ ਦੇਖੋ, ਵਿੱਚ ਕਾਜੂ ਦਿਸ ਰਹੇ ਆ, ਠੀਕ ਹੈ। ਤੇ ਐਂਡ 'ਤੇ ਜਦੋਂ ਬਣਦੀ ਆ ਨਾ, ਤੁਹਾਨੂੰ ਮੈਂ ਖਾ ਕੇ ਫਿਰ ਦੱਸਦਾ ਵੀ ਕੀ ਟੇਸਟ ਆ ਇਹਦਾ। ਓਕੇ। ਮੈਗੀ ਬਣ ਕੇ ਹੋ ਗਈ ਤਿਆਰ। ਇਹਨੂੰ ਲੱਗਿਆ ਪਲੇਟਾਂ 'ਚ ਪਾਉਣ ਆਪਾਂ, ਹੈ ਨਾ। ਦੇਖੋ, ਦੇਖੋ ਕਿੰਨੀ ਵਧੀਆ ਬਣੀ ਆ। ਚੱਕੋ ਜੀ। ਆਹ ਦੇਖੋ।
ਹੁਣ ਇਹਦਾ ਟੇਸਟ ਲੈ ਕੇ ਦੇਖਦੇ ਹਾਂ ਵੀ ਕਿੱਦਾਂ ਕਿਵੇਂ ਬਣੀ ਆ, ਹਨਾ। ਬਹੁਤ ਹੀ ਬਾਕਮਾਲ, ਬਹੁਤ ਵਧੀਆ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਇੱਦਾਂ ਦੀਆਂ ਡੇਲੀ ਵੀਡੀਓ ਦੇਖਣ ਲਈ, ਹੈ ਨਾ। ਕੋਸ਼ਿਸ਼ ਕਰਿਆ ਕਰ ਕਿ ਡੇਲੀ ਤੁਹਾਨੂੰ ਕੋਈ ਨਵੀਂ ਤੋਂ ਨਵੀਂ ਚੀਜ਼ ਬਣਾ ਕੇ ਦਿਖਾਈ ਜਾਵੇ, ਹੈ ਨਾ। ਧੰਨਵਾਦ ਜੀ। ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਚੈਨਲ ਨੂੰ ਸ਼ੇਅਰ ਕਰਿਓ ਵੀਰੇ, ਨਵੇਂ ਆ ਹਜੇ, ਹੈ ਨਾ, ਸਪੋਰਟ ਕਰਿਓ। ਤੇ ਹਜੇ ਇੰਨਾ ਪਤਾ ਵੀ ਹੈ ਨਹੀਂ ਗਾ, ਹੌਲੀ ਹੌਲੀ ਕਹਿੰਦੇ ਹੁੰਦੇ ਆ ਵੀ ਜਿਹੜੇ ਕੰਮ 'ਚ ਪੈ ਜਾਈਏ ਐਕਸਪੀਰੀਅੰਸ ਆ ਜਾਂਦਾ ਹੁੰਦਾ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।